ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦਾ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਵੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੰਡ ਦੀਆਂ। ਬਾਈ ਜੀ, ਦਿਲਜੀਤ ਦੋਸਾਂਝ ਦਾ ਕੱਲ ਸ਼ੋਅ ਹੋਇਆ ਚੰਡੀਗੜ੍ਹ 'ਚ ਤੇ ਇੱਕ ਵੀਡੀਓ ਬੜੇ ਜ਼ਬਰਦਸਤ ਤਰੀਕੇ ਨਾਲ ਵਾਇਰਲ ਆ ਦਿਲਜੀਤ ਦੋਸਾਂਝ ਦੇ ਉਸ ਕੰਸਰਟ ਦੀ। ਆਪਾਂ ਅੱਜ ਉਹਦੇ ਉੱਤੇ ਗੱਲ ਕਰਾਂਗੇ ਤੇ ਸੋਚਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਉਸ ਵੀਡੀਓ ਦਾ ਮਕਸਦ ਕੀ ਆ, ਕਿਹਦੇ ਵਾਸਤੇ ਬਣਾਈ ਗਈ ਹੈ ਤੇ ਕੀ ਕਹਿਣਾ ਚਾਹੁੰਦੇ ਸੀ ਦਿਲਜੀਤ ਦੋਸਾਂਝ ਉਸ ਵੀਡੀਓ ਦੇ ਵਿੱਚ, ਜਿਹੜੀ ਕਿ ਸਪੈਸ਼ਲ ਉਹਨਾਂ ਦੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੋਂ ਅਪਲੋਡ ਕੀਤੀ ਗਈ ਆ। 2.5 ਮਿੰਟ ਦੇ ਲਗਭਗ ਦੀ ਇਹ ਵੀਡੀਓ ਆ ਤੇ ਆਪਾਂ ਉਹਦੇ ਉੱਤੇ ਗੱਲ ਕਰਾਂਗੇ ਕਿ ਵੀ ਇਸ ਵਾਇਰਲ ਵੀਡੀਓ ਦਾ ਮਕਸਦ ਕੀ ਸੀ ਤੇ ਇਸ ਵਾਇਰਲ ਵੀਡੀਓ ਦੇ ਵਿੱਚ ਆਖਿਰ ਦਿਲਜੀਤ ਦੋਸਾਂਝ ਨੇ ਕਿਹਾ ਕੀ ਸੀ। ਤੇ ਬਸ ਜ਼ਿਆਦਾ ਸਮਾਂ ਆਪਾਂ ਖਰਾਬ ਨਹੀਂ ਕਰਨਾ ਹੈਗਾ। ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਅੱਜ ਵਾਰੀ ਦਿਲਜੀਤ ਦੋਸਾਂਝ ਦੇ ਰਾਤੀ ਹੋਏ 14 ਦਸੰਬਰ ਨੂੰ ਹੋਏ ਕੰਸਰਟ ਦੀ, ਕਿ ਉਹ ਐਡਾ ਬੜਾ ਮੁੱਦਾ ਕਿਉਂ ਬਣਿਆ ਰਿਹਾ ਤੇ ਇਹ ਜਿਹੜਾ ਰਿਐਕਸ਼ਨ ਨਿਕਲਿਆ ਤੇ ਇਹਦਾ ਕਾਰਨ ਕੀ ਸੀ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ। ਸਾਰੇ ਜਾਣਦੇ ਨੇ ਕਿ ਰਾਤ ਦਿਲਜੀਤ ਦੋਸਾਂਝ ਦਾ ਕੰਸਰਟ ਹੋ ਕੇ ਹਟਿਆ ਆ, ਜਿਹੜਾ ਕਿ ਬਹੁਤ ਦਿਨਾਂ ਤੋਂ ਵਿਵਾਦਾਂ ਦਾ ਵਿਸ਼ਾ ਬਣਿਆ ਹੋਇਆ ਆ। ਵਿਵਾਦਾਂ ਦਾ ਵਿਸ਼ਾ ਬਣਿਆ ਹੋਇਆ ਸੀ, ਹੈ ਤੇ ਮੈਨੂੰ ਲੱਗਦਾ ਹੁਣ ਅੱਗੇ ਵੀ ਬਣਿਆ ਰਹੂਗਾ, ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੋ ਗਈਆਂ, ਕੁਝ ਵੀਡੀਓ ਇਹੋ ਜਿਹੀਆਂ ਆ ਗਈਆਂ, ਕੁਝ ਦਿਲਜੀਤ ਦੋਸਾਂਝ ਨੇ ਖੁਦ ਪਾਤੀਆਂ, ਕੁਝ ਲੋਕਾਂ ਨੇ ਕਹਿਤੀਆਂ, ਕੁਝ ਚੰਡੀਗੜ੍ਹ ਵਾਲੇ ਲੋਕਾਂ ਨੇ ਕਹਿਤੀਆਂ। ਤਾਂ ਇਹ ਮੁੱਦਾ ਜਿਹੜਾ ਮੈਨੂੰ ਲੱਗਦਾ ਅੱਗੇ ਵੀ ਸਰਗਰਮ ਰਹੂਗਾ। ਤਾਂ ਆਪਾਂ ਇਸ ਵੀਡੀਓ ਬਾਰੇ ਖਾਸ ਕਰਕੇ ਗੱਲ ਕਰਾਂਗੇ, ਜਿਹੜੀ ਕਿ ਦਿਲਜੀਤ ਦੋਸਾਂਝ ਨੇ ਖੁਦ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੋਂ ਪੋਸਟ ਕੀਤੀ ਹੈ, ਜਿਹਦੀ ਕਿ ਲੰਬਾਈ ਤਕਰੀਬਨ 2.5 ਮਿੰਟ ਦੇ ਗੇੜ 'ਚ ਹੈਗੀ ਆ। ਪਰ ਆਪਾਂ ਉਸ ਵੀਡੀਓ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹਦੇ ਵਿੱਚ ਆਉਂਦੇ ਸਾਰ ਪਹਿਲਾਂ ਇਹ ਕਹਿਣਾ ਵੱਜਦਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਦਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦਾ ਚੰਡੀਗੜ੍ਹ ਆ ਗਿਆ, ਕੀ ਕਤੀੜਾ ਪਰਛਾਵੇਂ ਛੋਹਣਗੀਆਂ। ਅੱਜ ਵੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੰਡ ਦੀਆਂ। ਹੁਣ ਇਹ ਗੱਲ ਦੇ ਵਿੱਚ ਹੀ ਬਹੁਤ ਗੱਲਾਂ ਨਿਕਲਦੀਆਂ ਨੇ, ਇਸ ਗੱਲ ਦੇ ਵਿੱਚ ਹੀ ਬਹੁਤ ਗੱਲਾਂ ਨਿਕਲਦੀਆਂ ਨੇ, ਪਰ ਹੁਣ ਆਪਾਂ ਉਹਨਾਂ ਨੂੰ ਬਾਹਲਾ ਡਿਸਕ੍ਰਾਈਬ ਨਹੀਂ ਕਰਾਂਗੇ, ਕਿਉਂਕਿ ਜੇ ਡਿਸਕ੍ਰਾਈਬ ਕਰਾਂਗੇ ਤਾਂ ਗੱਲਾਂ ਕੁਝ ਹੋਰ ਹੀ ਬਣ ਜਾਣੀਆਂ। ਜੋ ਦਿਲਜੀਤ ਦੋਸਾਂਝ ਨੇ ਕਹੀਆਂ ਆਪਾਂ ਤੁਹਾਨੂੰ ਉਹ ਦੱਸਤੀਆਂ। ਉਸ ਤੋਂ ਬਾਅਦ ਇੱਕ ਗੀਤ ਦਾ ਚਰਚਾ ਕਰਦਾ ਇਸੇ ਕਲਿੱਪ ਦੇ ਵਿੱਚ ਇੱਕ ਗੀਤ ਦੀ ਚਰਚਾ ਆਉਂਦੀ ਆ, ਉਹ ਪੰਜਾਬੀ ਆ ਗਏ ਓਏ। ਹੁਣ ਪੰਜਾਬੀ ਆ ਗਏ ਓਏ ਇਸ ਵੀਡੀਓ ਬਾਰੇ ਦਿਲਜੀਤ ਦੋਸਾਂਝ ਕਹਿੰਦੇ ਨੇ ਕਿ ਵੀ ਆਹ ਸਲੋਗਨ ਜਿਹੜਾ ਪੰਜਾਬੀ ਆ ਗਏ ਓਏ, ਵੀ ਇਹ ਮੈਂ ਵਰਲਡ 'ਚ ਜਿੱਥੇ ਵੀ ਜਾਂਦਾ ਇੱਕ ਵਾਰ ਇਹ ਸਲੋਗਨ ਨੂੰ ਜ਼ਰੂਰ ਬੋਲਦਾ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਵੀ ਜਿਹੜਾ ਅਮਰੀਕਾ ਦਾ ਇੱਕ ਸਭ ਤੋਂ ਵੱਡੀ ਸਟੇਟ ਆ ਕੋਚੇਲਾ, ਉੱਥੇ ਵੀ ਖੜ੍ਹ ਕੇ ਬੋਲ ਚੁੱਕਿਆ, ਪਰ ਆਪਣੇ ਹੋਮ ਟਾਊਨ ਪੰਜਾਬ ਲਾ ਲਓ ਜਾਂ ਚੰਡੀਗੜ੍ਹ ਦੀ ਗੱਲ ਕਰਦੇ ਹੋਣਗੇ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਪਰ ਉਹ ਕਹਿੰਦੇ ਜਦੋਂ ਅਸੀਂ ਆਪਣੇ ਹੋਮ ਟਾਊਨ 'ਚ ਆ ਕੇ ਬੋਲਦੇ ਹਾਂ ਤਾਂ ਸਾਨੂੰ ਕਈ ਲੋਕਾਂ ਨੇ ਜ਼ੋਰ ਲਾਇਆ ਜਾਂ ਕਈ ਲੋਕਾਂ ਨੇ ਨਾ ਇਹ ਸਲੋਗਨ ਬੋਲ ਸਕੀਏ, ਪੂਰੀ ਕੋਸ਼ਿਸ਼ ਕੀਤੀ। ਕਹਿੰਦੇ ਕੁਛ ਉਹ 'ਚ ਪੰਜਾਬੀ ਸੀਗੇ, ਕੁਛ ਉਹ 'ਚ ਪੰਜਾਬੀ ਨਹੀਂ ਸੀਗੇ। ਉਹ ਕਹਿੰਦੇ ਨੈਵਰ ਮਾਈਂਡ, ਮੈਨੂੰ ਕੋਈ ਬੁਰਾ ਨਹੀਂ ਲੱਗਦਾ ਹੈਗਾ, ਕਿਉਂਕਿ ਪਿਛਲੇ 22 ਸਾਲ ਤੋਂ ਮੈਂ ਦੇਖਦਾ ਆਇਆ ਆ, ਬੜੇ ਤਰ੍ਹਾਂ ਤਰ੍ਹਾਂ ਦੇ ਮੈਨੂੰ ਮਸਲੇ ਛਿੜੇ ਨੇ ਮੇਰੇ ਨਾਲ। ਇਹ ਵੀ ਗੱਲਾਂ ਉਹਨਾਂ ਨੇ ਆਪਣੀ ਵੀਡੀਓ ਵਿੱਚ ਹੀ ਕਹੀਆਂ ਨੇ, ਪਰ ਕਹਿੰਦੇ ਵੀ ਸੋਚ ਕੇ ਤਾਂ ਦੇਖੋ ਵੀ ਸਾਹਮਣੇ ਖੜਾ ਕੌਣ ਆ। ਫਿਰ ਆਪਣੇ ਸਟਾਈਲ 'ਚ ਕਹਿੰਦੇ ਬੁੱਗੇ ਸਾਹਮਣੇ ਦੋਸਾਂਝਾਂ ਵਾਲਾ ਖੜਾ ਆ। ਕਹਿਣ ਦਾ ਮਤਲਬ ਇਹ, ਮੈਂ ਤੁਹਾਨੂੰ ਉਦਾਂ ਕੇ ਬੋਲਣ ਦੀ ਕੋਸ਼ਿਸ਼ ਕਰ ਰਿਹਾ ਜਿੱਦਾਂ ਕਿ ਦਿਲਜੀਤ ਦੋਸਾਂਝ ਨੇ ਬੋਲੀ। ਹਾਲਾਂਕਿ ਮੈਂ ਬੋਲ ਤਾਂ ਨਹੀਂ ਸਕਦਾ ਕਿਉਂਕਿ ਉਹ ਇੱਕ ਐਕਟਰ ਆ, ਸਿੰਗਰ ਆ, ਕਲਾਕਾਰ ਆ, ਬਹੁਤ ਤਕੜੇ ਮਤਲਬ ਪਰਫਾਰਮਰ ਨੇ। ਮੈਂ ਤਾਂ ਇੱਕ ਬਸ ਛੋਟਾ ਜਿਹਾ ਚੀਜ਼ਾਂ ਬਿਆਨ ਕਰਕੇ ਦੱਸ ਸਕਦਾ ਵੀ ਕਿੱਦਾਂ ਕਹੀਆਂ ਹੋਣਗੀਆਂ ਉਹਨਾਂ ਨੇ ਜਾਂ ਕੀ ਸੋਚ ਰਹੀ ਹੋਊਗੀ ਉਹਨਾਂ ਦੀ। ਬਸ ਉਸ ਤੋਂ ਬਾਅਦ ਤਾਂ ਸ਼ੋਅ ਦਾ ਤੁਸੀਂ ਸਮਝ ਲਓ ਖਾਤਮਾ ਹੀ ਕਰਤਾ, ਕਿਉਂਕਿ ਉਹਨਾਂ ਨੇ ਜਿਹੜੀ ਗੱਲ ਕਹਿਤੀ ਨਾ, ਜਿਹੜੀ ਗੱਲ ਉਹ ਕਹਿਤੀ ਦਿਲਜੀਤ ਦੋਸਾਂਝ, ਵੱਡੇ ਵੱਡੇ ਲੋਕਾਂ ਦਾ ਗੁਰਦਾ ਨਹੀਂ ਬਣਦਾ ਹੈਗਾ ਗੱਲ ਕਹਿਣ ਦਾ। ਉਹਨਾਂ ਨੇ ਫਿਰ ਗੱਲ ਕਰੀ ਕਿ ਵੀ ਤੁਸੀਂ ਉਹ ਸਾਰਿਆਂ ਨੇ ਫਿਲਮ ਤਾਂ ਜ਼ਰੂਰ ਦੇਖੀ ਹੋਊਗੀ। ਦਿਲਜੀਤ ਦੋਸਾਂਝ ਜਦੋਂ ਇਹ ਗੱਲ ਕਹਿੰਦਾ ਆ ਤਾਂ ਲੋਕ ਉਸ ਟਾਈਮ ਤਾਂ ਨਹੀਂ ਰੌਲਾ ਪਾਉਂਦੇ, ਫਿਰ ਉਸ ਤੋਂ ਬਾਅਦ ਕਹਿੰਦੇ ਆ ਉਹੀ ਪੁਸ਼ਪਾ ਬਾ, ਫਿਰ ਤਾਂ ਲੋਕ ਰੌਲਾ ਪਾਉਣ ਲੱਗ ਪੈਂਦੇ, ਪੂਰਾ ਗੱਡ ਕੇ ਰੌਲਾ ਪਾਉਂਦੇ ਨੇ। ਉਸ ਵੀਡੀਓ ਦੇ ਵਿੱਚ ਗੱਡ ਕੇ ਰੌਲਾ ਪਾਉਣ ਲੱਗ ਪੈਂਦੇ ਨੇ। ਫਿਰ ਦਿਲਜੀਤ ਦੋਸਾਂਝ ਉਸ ਗੱਲ 'ਚ ਕਹਿੰਦਾ ਹੈ ਵੀ ਤੁਸੀਂ ਉਹ ਜੇ ਵੀਡੀਓ ਦੇਖੀ ਹੈ ਤਾਂ ਉਹਦੇ 'ਚ ਇੱਕ ਬਹੁਤ ਵੱਡਾ ਡਾਇਲੋਗ ਸੀ ਜਿਹੜਾ ਕਿ ਪੂਰਾ ਸੁਪਰ ਹਿੱਟ ਹੋਇਆ ਸੀਗਾ। ਫਿਰ ਰੌਲਾ ਪੈਣ ਲੱਗ ਪੈਂਦਾ ਆ। ਫਿਰ ਉਹ ਕਹਿੰਦੇ ਨੇ ਕਿਹੜਾ ਡਾਇਲੋਗ ਸੀ? ਡਾਇਲੋਗ ਸੀ ਪੁਸ਼ਪਾ ਝੁਕੇਗਾ ਨਹੀਂ ਸਾਲਾ।
ਕੀ ਹੈ? ਝੁਕੇਗਾ ਨਹੀਂ ਸਾਲਾ ਹੈ।
ਕਹਿੰਦਾ ਵਧੀਆ ਡਾਇਲੋਗ ਸੀ, ਘੈਂਟ ਡਾਇਲੋਗ ਆ, ਵਧੀਆ ਕਿਹਾ ਗਿਆ। ਉਹ ਕਹਿੰਦਾ ਜੇ ਸਾਲਾ ਝੁਕੇਗਾ ਨਹੀਂ ਤਾਂ ਸਾਲੇ ਉਹ ਜੀਜਾ ਕਿਵੇਂ ਝੁਕ ਜੂਗਾ?
ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ।
ਇਹ ਤਾਂ ਗੱਲ ਤੁਸੀਂ ਹਿਸਾਬ ਲਾ ਲਓ ਬਹੁਤ ਵੱਡੀ ਗੱਲ ਆ, ਪਰ ਦੁਨੀਆ ਤਾਂ ਰੌਲਾ ਪਾਉਣਾ ਹੀ ਪਾਉਣਾ ਸੀਗਾ ਦੁਨੀਆ ਨੇ। ਤਾਂ ਉਸ ਵੀਡੀਓ ਦੇ ਵਿੱਚ ਇਹ ਗੱਲ ਕਹਿ ਦੇਣੀ ਸਾਲਾ ਨਹੀਂ ਝੁਕੂਗਾ ਤਾਂ ਸਾਲੇ ਉਹ ਜੀਜਾ ਕਿਵੇਂ ਝੁਕੂਗਾ, ਇਹ ਗੱਲ ਤਾਂ ਫਿਰ ਸਾਡੇ ਇੱਕ ਪੁਸ਼ਤੈਨ 'ਚ ਚਲੀ ਗਈ ਆ ਵੀ ਜੀਜਾ ਆਪਣੇ ਆਪ ਨੂੰ ਵੱਡਾ ਕਹਾਉਂਦਾ ਆ ਸਾਲੇ ਨਾਲੋਂ, ਜੀਜਾ ਆਪਣੇ ਆਪ ਨੂੰ ਵੱਡਾ ਕਹਾਉਂਦਾ ਸਾਲੇ ਨਾਲੋਂ। ਇਹ ਇਸ ਜਿਹੜਾ ਕਿ ਇੰਨਾ ਕੁ ਸਲੋਗਨ ਹੈ, ਇਹਦੇ ਵਿੱਚ ਬਹੁਤ ਕੁਝ ਆ ਜਾਂਦਾ। ਹੁਣ ਇਹ ਮਾਨਸਿਕਤਾ ਤਾਂ ਉਹਨਾਂ ਦੀ ਹੋਊਗੀ ਵੀ ਉਹਨਾਂ ਨੇ ਕਿਹੜੇ ਬਿਹਾਫ ਤੇ ਕਿਹਾ ਜਾਂ ਕਿਹਨੂੰ ਕਿਹਾ ਆ, ਆਪਾਂ ਤਾਂ ਸਿਰਫ ਉਹ ਵੀਡੀਓ ਨੂੰ ਡਿਸਕ੍ਰਾਈਬ ਕਰ ਰਹੇ ਹਾਂ। ਪਰ ਜਿਹੜੀ ਗੱਲ ਇਹ ਕਹੀ ਆ, ਇਹ ਇੱਕ ਐਕਟਰ, ਇੱਕ ਸਟਾਰ, ਇੱਕ ਪਰਫਾਰਮਰ ਉਹੀ ਕਹਿ ਸਕਦਾ, ਕਿਉਂਕਿ ਦੂਸਰੇ ਦਾ ਕਿਸੇ ਦੇ ਬੂਤੇ ਦੀ ਬਲ ਨਹੀਂ ਹੈਗੀ ਇਹ ਗੱਲ ਕਹਿਣੀ। ਆਮ ਨਾਰਮਲ ਇਨਸਾਨ ਦੀ ਗੱਲ ਕਹਿਣ ਦਾ ਕੋਈ ਇਹ ਨਾ ਤਾਂ ਮਾਦਾ ਆ, ਨਾ ਹੀ ਹੌਸਲਾ ਹੁੰਦਾ ਆ, ਨਾ ਹੀ ਉਹਦੇ ਕੋਲ ਇਸ ਤਰੀਕੇ ਨਾਲ ਕਹੀ ਜਾ ਸਕਦੀ। ਦਰਅਸਲ ਸ਼ਹਿਰ ਵਾਲਿਆਂ ਦਾ ਵੀ ਮੁਖਾਲਫਤ ਕਰਨ ਦਾ ਜਾਂ ਇਸ ਸ਼ੋਅ ਨੂੰ ਥੋੜ੍ਹਾ ਜਿਹਾ ਪੋਸਟਪੋਨ ਕਰਨ ਦਾ ਜਾਂ ਕੋਈ ਹੋਲਡ ਕਰਨ ਦਾ ਜਾਂ ਉਹਨੂੰ ਬੰਦ ਕਰਾਉਣ ਦਾ ਇੱਕ ਉਹਨਾਂ ਦਾ ਵਾਜਬ ਕਾਰਨ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਕਰਨ ਔਜਲਾ ਦਾ ਸ਼ੋਅ ਹੋ ਕੇ ਹਟਿਆ ਆ ਔਰ ਕਰਨ ਔਜਲਾ ਦਾ ਸ਼ੋਅ ਦੀਆਂ ਟਿਕਟਾਂ ਜਿਹੜੀਆਂ ਸੀ ਲਾਸਟ ਮੂਮੈਂਟ ਤੱਕ ਓਪਨ ਰਹੀਆਂ ਸੀਗੀਆਂ, ਖੁੱਲ੍ਹੀਆਂ ਰਹੀਆਂ ਸੀ ਵੀ ਜਿੰਨੀ ਮਰਜ਼ੀ ਟਿਕਟ ਲੈ ਸਕਦੇ ਆ। ਪਰ ਉਸ ਦੇ ਬਾਵਜੂਦ ਵੀ ਸ਼ੋਅ ਦੀਆਂ ਜਦੋਂ ਟਿਕਟ ਸ਼ੋਅ ਸ਼ੁਰੂ ਹੋਣ ਤੋਂ ਬਾਅਦ 8000 ਬੰਦਾ ਸੀਗਾ ਜਿਹੜਾ ਕਿ ਐਕਸਟਰਾ ਹੋਰ ਆ ਗਿਆ ਸੀ ਵਿਦਆਊਟ ਟਿਕਟ। ਤਾਂ ਉਹਦੇ ਕਾਰਨ ਕੀ ਜਿਹੜਾ ਪੈਟਰੋਲ ਪੰਪ ਮਾਲਕ ਨੇ, ਜਿਨ੍ਹਾਂ ਨੇ ਮਤਲਬ ਆਪਣੀ ਇਹ ਪੱਤਰ ਦਿੱਤਾ ਆ, ਜਿਹੜਾ ਕਿ ਪਾਰਸ਼ਦ ਨੂੰ ਦਿੱਤਾ ਆ ਪੱਤਰ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਲੋਕ ਟਰੱਕਾਂ 'ਤੇ ਚੜ੍ਹ ਜਾਂਦੇ ਨੇ, ਮਤਲਬ ਆਪਣੀਆਂ ਅਲੱਗ-ਅਲੱਗ ਤਰੀਕੇ ਦੀਆਂ ਗੱਲਾਂ ਲਿਖੀਆਂ ਹੋਈਆਂ ਨੇ ਜਿਹੜੀਆਂ ਕਿ ਉਹ ਚੀਜ਼ਾਂ ਨੂੰ ਉਹਨਾਂ ਨੂੰ ਜਸਟੀਫਾਈ ਕਰਦੀਆਂ ਸੀਗੀਆਂ। ਈਵਨ ਕਿ ਇਹ ਚੀਜ਼ ਦਾ ਖੁਦ ਦੇ ਦਿਲਜੀਤ ਦੋਸਾਂਝ ਨੂੰ ਨੁਕਸਾਨ ਉਠਾਉਣਾ ਪਊਗਾ, ਇਹ ਵੀ ਗੱਲ ਕਲੀਅਰ ਆ। ਕਿਉਂ?
ਕਿਉਂਕਿ ਬਾਲੀਵੁੱਡ ਦੇ ਵਿੱਚ ਫਿਲਮਾਂ ਲਾ ਲਓ ਜਾਂ ਕੋਈ ਵੀ ਚੀਜ਼ ਲਾ ਲਓ, ਉਹ ਸਾਰੇ ਜਿਹੜੇ ਲੋਕ ਵੀ ਨੇ ਉਹ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ ਹੈ। ਉਹ ਥੋੜ੍ਹੇ ਜਿਹੇ ਐਂ ਹਿਸਾਬ ਲਾ ਲਓ ਵੀ ਥੋੜ੍ਹੇ ਜਿਹੇ ਚੱਲਦੇ ਆ ਇਹੋ ਜਿਹੀਆਂ ਚੀਜ਼ਾਂ ਤੋਂ। ਮੈਂ ਇਹ ਵੀ ਨਹੀਂ ਕਹਿੰਦਾ ਵੀ ਇਹੋ ਜਿਹੇ ਕਰੈਕਟਰ ਨੂੰ ਪਸੰਦ ਨਹੀਂ ਕਰਦੇ, ਇਹੋ ਜਿਹੇ ਕਰੈਕਟਰ ਵੀ ਬਹੁਤ ਪਸੰਦ ਕੀਤੇ ਜਾਂਦੇ ਨੇ ਜਿਹੜੇ ਕਿ ਮੌਕੇ ਮੌਕੇ ਤੇ ਆਪਣਾ ਸਪਸ਼ਟੀਕਰਨ ਦਿੰਦੇ ਰਹਿਣ, ਆਪਣੀ ਕਲੈਰਿਟੀ, ਆਪਣੇ ਦਿਲ 'ਚ ਜੋ ਚੱਲ ਰਹੀਆਂ ਗੱਲਾਂ ਨੇ ਉਹਨਾਂ ਨੂੰ ਬਿਆਨ ਕਰਦੇ ਰਹਿਣ, ਇਹ ਵੀ ਬੜੇ ਪਸੰਦ ਕੀਤੇ ਜਾਂਦੇ ਨੇ। ਪਰ ਇਹ ਵੀ ਬੜੇ ਮੈਨੂਪਲੇਟ ਵਾਲੇ ਲੋਕ ਵੀ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ, ਖੁਸ਼ਾਮਦ ਵਾਲੇ, ਚਮਚੀ ਵਾਲੇ। ਔਰ ਇਹ ਪੰਜਾਬੀਆਂ 'ਚ ਹੈ ਨਹੀਂ, ਬਹੁਤ ਘੱਟ ਲੋਕਾਂ 'ਚ ਆ ਜਿਹੜੇ ਕਿ ਖੁਸ਼ਾਮਦ ਚਮਚੀ ਵਾਲੀ ਟਾਈਪ 'ਚ ਚੱਲ ਜਾਂਦੇ ਨੇ। ਪਰ ਜ਼ਿਆਦਾਤਰ ਐਦਾਂ ਦੇ ਸੁਭਾਅ ਵਾਲੇ ਨੇ ਬਾਗੀ, ਕਿਸੇ ਨਾ ਕਿਸੇ ਟਾਈਮ ਬਾਗੀਪਣਾ ਆਪਣਾ ਦਿਖਾਉਂਦੇ ਨੇ, ਜਿਹੜੀ ਗੱਲ ਬੁਰੀ ਲੱਗਦੀ ਆ ਉਹਦੇ ਤੇ ਉਹ ਰਿਐਕਟ ਕਰਦੇ ਨੇ ਆਪਣੇ ਪੰਜਾਬੀ। ਇਹ ਖਾਸੀਅਤ ਆ ਪੰਜਾਬੀਆਂ 'ਚ, ਇਹ ਮਾਰੀ ਨਹੀਂ ਜਾ ਸਕਦੀ, ਖਤਮ ਨਹੀਂ ਕੀਤੀ ਜਾ ਸਕਦੀ। ਤੁਸੀਂ 100 ਬੰਦੇ ਮਾਰ ਦਿਓ, 1000 ਮਾਰ ਦਿਓ, ਲੱਖਾਂ ਮਾਰ ਦਿਓ, ਕਰੋੜਾਂ ਮਾਰ ਦਿਓ, ਇਹ ਜਨਮਜਾਤ ਆ, ਇਹ ਗੁਰੂਆਂ ਵੱਲੋਂ ਦਿੱਤੀ ਹੋਈ ਆ, ਇਹ ਸਾਡੀ ਧਰਤੀ ਨੂੰ ਬਖਸ਼ਿਆ, ਇਹ ਸਾਡੇ ਪੰਜਾਬ ਨੂੰ ਬਖਸ਼ਿਆ, ਇਹ ਸਾਡੇ ਜਵਾਨੀ ਨੂੰ ਬਖਸ਼ਿਆ, ਇਹ ਸਾਡੇ ਬਜ਼ੁਰਗਾਂ ਨੂੰ ਬਖਸ਼ਿਆ। ਸਾਨੂੰ ਵੀ ਚਾਹੀਦਾ ਯਾਰ, ਸਾਨੂੰ ਵੀ ਇਹ ਸੋਚਣਾ ਚਾਹੀਦਾ ਕਿ ਬਈ ਅਸੀਂ ਕਿਸੇ ਬੰਦੇ ਦੀ ਜੇਕਰ ਇੱਕ ਚੀਜ਼ ਓਪਨ ਹੋ ਰਹੀ ਆ, ਬਲਾਸਟ ਹੋ ਰਹੀ ਆ, ਵੱਡੀ ਹੋ ਰਹੀ ਆ, ਤਾਂ ਉਹਦੇ ਚਾਰੇ ਖੂੰਜਾਂ ਦੇ ਕਾਰਨਾਂ ਨੂੰ ਦੇਖਣਾ, ਕੱਲੀ ਇੱਕ ਸਾਈਡ ਹਮੇਸ਼ਾ ਸਹੀ ਨਹੀਂ ਹੁੰਦੀ ਹੈ। ਤੇ ਤੁਸੀਂ ਵੀ ਇੱਦਾਂ ਹੀ ਸੋਚਿਆ ਕਰੋ। ਤੁਸੀਂ ਮੈਨੂੰ ਵੀ ਕ੍ਰਿਟਿਸ ਕਰਦੇ ਹੋ, ਕਰ ਵੀ ਸਕਦੇ ਹੋ, ਤੁਹਾਡਾ ਹੱਕ ਬਣਦਾ ਆ, ਕਿਉਂਕਿ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ ਹਾਂ, ਤੁਸੀਂ ਇੰਨੇ ਲੋਕ ਸੁਣ ਰਹੇ ਹੋ, ਉਹ ਚੋਂ ਕਿਸੇ ਦਾ ਮਾਈਂਡ ਕਿੱਦਾਂ ਦਾ ਹੋਊਗਾ, ਕਿਸੇ ਦਾ ਮਾਈਂਡ ਕਿੱਦਾਂ ਦਾ ਹੋਊਗਾ। ਇਹ ਜਿਹੜੀ ਵਖਰੇਵਾਂ ਆ ਨਾ, ਇਹੀ ਸਮਾਜ ਨੂੰ ਇੱਕ ਬਣਾਉਂਦਾ ਆ, ਇਹੀ ਕਿਸੇ ਬੰਦੇ ਨੂੰ ਮਤਲਬ ਆਪਣੇ ਅਸਮਾਨ ਤੇ ਰੱਬ ਸਮਝਣ ਤੋਂ ਰੋਕ ਦਿੰਦਾ ਉਹਨੂੰ, ਇਹੀ ਵਖਰੇਵਾਂ ਹੁੰਦਾ। ਜੇ ਕ੍ਰਿਟਿਕਸ ਨਾ ਹੋਣ, ਤੁਸੀਂ ਮੈਨੂੰ ਕੁਛ ਮੇਰੇ ਬਾਰੇ ਗਲਤ ਨਾ ਬੋਲੋ, ਫਿਰ ਮੈਂ ਤਾਂ ਆਪਣੇ ਆਪ ਨੂੰ ਕੁਛ ਹੋਰੇ ਸਮਝਣ ਲੱਗ ਪਊ। ਇਹੀ ਸਾਰੀ ਦੁਨੀਆ ਆ। ਤੇ ਅੱਜ ਕੀ ਆ, ਅੱਜ ਕ੍ਰਿਟਿਕਸ ਜਿਹੜੇ ਨੇ ਨਾ ਉਹ ਘਟ ਗਏ, ਉਹ ਘੱਟ ਖਤਮ ਨਹੀਂ ਹੋਏ, ਮੈਂ ਕਹਿੰਦਾ ਘਟ ਗਏ। ਕ੍ਰਿਟਿਕਸ ਹਰ ਥਾਂ ਤੇ ਹੋਣੇ ਚਾਹੀਦੇ ਨੇ। ਕੁਛ ਮੈਂ ਗਲਤ ਬੋਲ ਰਿਹਾ, ਮੈਨੂੰ ਟੋਕਣਾ ਚਾਹੀਦਾ ਜਾਂ ਮੈਨੂੰ, ਪਰ ਇੱਕ ਲਹਿਜ਼ਾ ਹੁੰਦਾ, ਇੱਕ ਇਮਾਨਦਾਰੀ ਹੁੰਦੀ ਆ। ਕੋਈ ਉਸ ਤੁਸੀਂ ਬਿਲੋ ਦੀ ਬੈਲਟ ਜਿਹਨੂੰ ਕਹਿ ਦਿੰਦੇ ਆਪਾਂ, ਬਿਲੋ ਦੀ ਬੈਲਟ ਵੀ ਗੱਲਾਂ ਕੁਛ ਨਹੀਂ ਹੋਣੀਆਂ ਚਾਹੀਦੀਆਂ, ਔਰ ਕਿਸੇ ਨੂੰ ਮਤਲਬ ਜਲੀਲ ਵੀ ਨਹੀਂ ਕਰਨਾ ਚਾਹੀਦਾ ਤੇ ਕਿਸੇ ਬੰਦੇ ਨੂੰ ਅਸਮਾਨ ਤੇ ਵੀ ਨਹੀਂ ਬਿਠਾਉਣਾ ਚਾਹੀਦਾ। ਇੱਕ ਲੈਵਲ ਬਣਿਆ ਹੋਇਆ। ਕਹਿੰਦੇ ਨੇ ਨਾ, ਕਿਸੇ ਬੰਦੇ ਨੇ ਬਹੁਤ ਇੱਕ ਸਿਆਣੀ ਗੱਲ ਕਹੀ ਸੀ, ਕਹਿੰਦੇ ਤੁਸੀਂ ਕਿਹੜੀ ਮਰਜ਼ੀ ਪਾਰਟੀ ਨੂੰ ਸਪੋਰਟ ਕਰੋ, ਪਰ ਸਪੋਰਟ ਕਰਨ ਤੋਂ ਬਾਅਦ, ਵੋਟ ਦੇਣ ਤੋਂ ਬਾਅਦ ਆਪੋਜੀਸ਼ਨ 'ਚ ਆ ਜਾਓ। ਕਹਿਣ ਦਾ ਮਤਲਬ ਅੱਜ ਜਨਤਾ ਆਪੋਜੀਸ਼ਨ ਆ, ਕੋਈ ਲੀਡਰ ਜਾਂ ਕੋਈ ਪਾਰਟੀ ਆਪੋਜੀਸ਼ਨ ਨਹੀਂ ਹੁੰਦੀ, ਜਨਤਾ ਹੀ ਆਪੋਜੀਸ਼ਨ ਤੇ ਹੁੰਦੀ ਆ। ਜਨਤਾ ਹੀ ਆਪੋਜ਼ਿਟ ਰਹਿਣੀ ਚਾਹੀਦੀ ਆ, ਲੋਕ ਇਨਸਾਨ ਹੀ ਆਪੋਜ਼ਿਟ ਰਹਿਣੇ ਚਾਹੀਦੇ ਆ। ਕਿਉਂਕਿ ਜਿਹੜੇ ਲੀਡਰ ਹੁੰਦੇ ਨੇ ਜਾਂ ਕੋਈ ਜਿਹੜੇ ਇਹ ਮੈਨੂਪਲੇਟ ਕਰ ਲੈਂਦੇ ਨੇ ਆਪਣੇ ਆਪ ਨੂੰ, ਸਮਾਜ ਤੇ ਸਥਿਤੀ ਮੁਤਾਬਕ ਬਦਲ ਜਾਂਦੇ ਨੇ ਆਪਣੇ ਆਪ ਨੂੰ। ਪਰ ਇੱਕ ਜਿਹੜਾ ਇਨਸਾਨ ਆ, ਮਿਡਲ ਏਜ ਜਿਹੜਾ ਲੋਕ ਨੇ, ਆਪਣੇ ਗਵਲੇ ਤਬਕੇ ਵਾਲੇ ਲੋਕ ਨੇ, ਉਹਨਾਂ ਨੂੰ ਤਾਂ ਉੱਦਾਂ ਹੀ ਗੁਜ਼ਾਰਾ ਕਰਨਾ ਪੈਂਦਾ। ਸਰਕਾਰ ਉੱਪਰ ਕਿਸੇ ਦੀ ਕਿਸੇ ਤਰੀਕੇ ਨਾਲ ਵੀ ਆ ਜਾਵੇ, ਕੋਈ ਧਰਮ ਰਾਜ ਕਰੀ ਜਾਵੇ, ਕੋਈ ਚੀਜ਼ ਰਾਜ ਕਰੀ ਜਾਵੇ, ਪਰ ਜਿਹੜਾ ਮਿਡਲ ਮੈਨ ਆ ਉਹਦੀ ਸਥਿਤੀ ਕਦੇ ਸੁਧਰਦੀ ਨਾ ਤਾਂ ਦਿਖੀ ਆ ਪਹਿਲਾਂ ਸੁਧਰੀ ਆ ਕਦੇ, ਨਾ ਹੀ ਕਦੇ ਅੱਜ ਸੁਧਰੀ। ਤੇ ਮੈਨੂੰ ਇਹ ਵੀ ਉਮੀਦ ਆ ਕਿ ਅੱਗੇ ਵੀ ਮੈਨੂੰ ਕੋਈ ਸੁਧਰਨ ਦੀ ਜ਼ਿਆਦਾ ਉਮੀਦ ਹੈ ਨਹੀਂ। ਬਸ ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਚੀਜ਼ਾਂ ਪਬਲਿਕ ਨੂੰ, ਖਾਸ ਕਰਕੇ ਯੂਥ ਨੂੰ ਭਰਮਾਉਣ ਵਾਲੀਆਂ ਚੀਜ਼ਾਂ ਹੁੰਦੀਆਂ, ਯੂਥ ਨੂੰ ਹੋਲਡ ਕਰ ਲੈਂਦੀਆਂ ਨੇ ਵੀ ਕੋਈ ਮਰਦ ਆ ਜਿਹੜਾ ਸਟੇਜ ਦੇ ਉੱਤੇ ਖੜਾ ਆ।
ਕੋਈ ਸੂਰਮਾ ਆ, ਕੋਈ ਗੱਭਰੂ ਆ ਜਿਹੜਾ ਸਟੇਜ ਤੇ ਖੜਾ ਆ, ਕੋਈ 84 ਦਾ ਇੱਕ ਅਭਿਨੇਤਾ ਆ। ਉਹ 84 ਦਾ ਅਭਿਨੇਤਾ ਮੈਂ ਕਿਉਂ ਕਿਹਾ ਆ? 84 ਦਾ ਹੀ ਜਨਮ ਆ ਦਿਲਜੀਤ ਦੋਸਾਂਝ ਦਾ। ਇਹ ਤੁਸੀਂ ਨੋਟ ਰੱਖ ਲਿਓ ਗੱਲ ਨੂੰ, ਕਿਉਂਕਿ ਜ਼ਿਆਦਾਤਰ ਜਿਹੜੇ ਫੈਨ ਵੀ ਨੇ ਨਾ, ਉਹਨਾਂ ਨੂੰ ਇਹਨਾਂ ਦੀ ਜਿਹੜੀ ਬਰੀਕੀ ਚੀਜ਼ਾਂ ਹੁੰਦੀਆਂ ਨਹੀਂ ਪਤਾ ਹੁੰਦੀਆਂ। ਦਿਲਜੀਤ ਦੋਸਾਂਝ ਦਾ ਜਨਮ ਵੀ 1984 ਦਾ ਹੀ ਆ, ਤਾਂ ਇਸ ਕਰਕੇ 84 ਫਿਰ ਉਹਦੇ ਥੋੜ੍ਹਾ ਜਿਹਾ ਨੇੜੇ ਲੱਗਿਆ ਹੋਇਆ ਆ। ਮੈਂ ਦਿਲਜੀਤ ਦੋਸਾਂਝ ਦੀਆਂ ਦੋ ਤਸਵੀਰਾਂ ਦੇਖੀਆਂ ਜ਼ਿੰਦਗੀ ਜਿਹੜੀ ਮੈਨੂੰ ਚੰਗੀਆਂ ਲੱਗੀਆਂ ਨੇ। ਇੱਕ ਤਾਂ ਦਿਲਜੀਤ ਦੋਸਾਂਝ ਦੀ ਤਸਵੀਰ ਉਹ ਸੀ ਜਦੋਂ ਉਹ ਗੁਰਦੁਆਰਾ ਸਾਹਿਬ ਮਾਫੀ ਮੰਗਣ ਲਈ ਆਇਆ ਸੀ। ਬਹੁਤ ਅਣਭੋਲ ਉਮਰ ਸੀ ਉਦੋਂ, ਬਿਲਕੁਲ ਵੀ ਦੁਨੀਆਦਾਰੀ ਦੇਖੀ ਨਹੀਂ ਸੀ ਉਹਨਾਂ ਨੇ। ਤੇ ਇੱਕ ਆ ਸਿਚੁਏਸ਼ਨ ਕਿ ਬੰਦਾ ਕਿਸ ਸਿਚੁਏਸ਼ਨ ਦੇ ਵਿੱਚ ਕਿੱਦਾਂ ਰਿਐਕਟ ਕਰਦਾ ਆ। ਇੱਕ ਤਾਂ ਹੁੰਦੇ ਨੇ ਫਲ, ਦਰਖਤ ਹੁੰਦੇ ਨੇ ਜਿਹੜੇ ਕਿ ਮੌਸਮ, ਮੀਂਹ, ਹਨੇਰੀ ਦੇ ਵਿੱਚ ਆਪਣੇ ਆਪ ਨੂੰ ਲੇਫ ਲੈਂਦੇ ਨੇ ਤੇ ਹਵਾਵਾਂ ਉਹਨਾਂ ਤੋਂ ਕੁਝ ਵਿਗਾੜ ਨਹੀਂ ਸਕਦੀਆਂ। ਪਰ ਇੱਕ ਹੁੰਦੀਆਂ ਜਿਹੜੇ ਤਣੇ ਰਹਿੰਦੇ ਨੇ, ਪਰ ਤਣੇ ਰਹਿਣ ਵਾਲਿਆਂ ਦਾ ਇੱਕ ਨੁਕਸਾਨ ਵੀ ਹੁੰਦਾ ਵੀ ਉਹ ਟੁੱਟ ਜਾਂਦੇ ਨੇ। ਠੀਕ ਹੈ ਦੋਸਤੋ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਸੀ Punjabi Rustam ਚੈਨਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।